ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ ਫਤਿਹ ਕਲੈਕਸ਼ਨ ਬੁਢਲਾਡਾ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। Fateh collection Budhlada Blz ਆਪਣੇ ਜਿਹੜਾ ਚੈਨਲ ਦਾ ਨੇਮ ਹੈ ਜੀ, ਜਿੱਥੋਂ ਤੁਸੀਂ ਵੀਡੀਓ ਦੇਖ ਦੇਖ ਰਹੇ ਹੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਭ ਤੋਂ ਪਹਿਲਾਂ ਭੈਣਾਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਸ਼ਿਮਰ ਪਸ਼ਮੀਨਾ ਦੇ ਸੂਟ। ਸਟੱਫ ਦਿਖਾ ਦੇਵਾਂ ਜੀ ਤੁਹਾਨੂੰ, ਸਟੱਫ ਬਹੁਤ ਸੁਪੀਰੀਅਰ ਕੁਆਲਿਟੀ ਦਾ ਸਟੱਫ ਹੈ ਜੀ। ਇੱਕ ਸੂਟ ਦਾ ਸਟੱਫ ਦੇਖ ਲਓ, ਬਹੁਤ ਸੋਹਣਾ ਸਟੱਫ ਹੈ ਜੀ। ਜਿੱਦਾਂ ਇਹਦੇ ਉੱਤੇ ਜ਼ਿਆਦਾ ਸ਼ਾਈਨ ਵੀ ਹੈ ਨਹੀਂ ਔਰ ਕੋਈ ਇਹ ਤੇ ਬੁਰ ਦੀ ਕੋਈ ਵੀ ਇੱਦਾਂ ਦੀ ਉਹ ਨਹੀਂ ਹੈਗੀ ਵੀ ਬੁਰ ਆਊਗਾ ਔਰ ਕੱਪੜੇ ਨੂੰ ਕੁਛ ਵੀ ਨਹੀਂ ਹੋਣ ਵਾਲਾ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ। ਨਾਲ ਜਿਹੜੀ ਪਲੇਨ ਬਾਟਮ ਹੈ ਜੀ, ਇਹ ਵੀ ਸ਼ੈਡੋ ਪ੍ਰਿੰਟ ਦੀ ਬਾਟਮ ਹੈ। ਦੇਖ ਸਕਦੇ ਹੋ, ਪ੍ਰਿੰਟ ਦਿਖ ਰਿਹਾ ਜੀ, ਸ਼ੈਡੋ ਪ੍ਰਿੰਟ ਦੀ ਬਾਟਮ ਹੈ। ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਇਹ ਆਪਣੇ ਕੋਲੇ ਸਟਾਕ ਆਇਆ ਜੀ। ਇੱਕ ਕਲਰ ਦੇ ਵਿੱਚ ਆਪਣੇ ਕੋਲ ਇੱਕ ਡਿਜ਼ਾਈਨ ਦੇ ਵਿੱਚ ਤਿੰਨ ਤਿੰਨ ਕਲਰ ਜਾਂ ਚਾਰ ਕਲਰਾਂ ਦਾ ਸੈੱਟ ਇਹ ਆਇਆ। ਸਟਾਕ ਅਨਲਿਮਟਿਡ ਸਟਾਕ ਹੈ ਜੀ, ਜਿੰਨੇ ਮਰਜ਼ੀ ਸੂਟ ਜਿਹੜੇ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ ਜੀ। ਸਭ ਤੋਂ ਪਹਿਲਾਂ ਕਲਰ ਮੈਂ ਤੁਹਾਨੂੰ ਦਿਖਾ ਦਿੱਤਾ ਜੀ ਫਰੋਜੀ। ਫਰੋਜੀ ਸੂਟ ਦੇਖੋ, ਬਹੁਤ ਸੋਹਣਾ ਕਲਰ ਹੈ ਜੀ ਫਰੋਜੀ। ਇਹਦੇ ਵਿੱਚ ਜਿਹੜਾ ਸੈਕਿੰਡ ਕਲਰ ਹੈਗਾ ਜੀ ਆਪਣਾ ਮਸਟਰਡ। ਸੇਮ ਡਿਜ਼ਾਈਨ ਦੇ ਵਿੱਚ ਜਿਹੜਾ ਸੈਕਿੰਡ ਕਲਰ ਹੈਗਾ ਜੀ ਮਸਟਰਡ, ਬਹੁਤ ਸੋਹਣਾ ਕਲਰ ਹੈ ਸੈਕਿੰਡ ਕਲਰ ਵੀ। ਮਸਟਰਡ ਕਲਰ ਦੇ ਨਾਲ ਜਿਹੜੀ ਬਾਟਮ ਰਹਿਣ ਵਾਲੀ ਹੈ ਜੀ, ਉਹ ਵੀ ਉਹਦੀ ਆਪਣੀ ਰਹਿਣ ਵਾਲੀ ਸ਼ੈਡੋ ਪ੍ਰਿੰਟ ਦੀ ਬਾਟਮ ਹੈ ਜੀ ਮਸਟਰਡ ਕਲਰ ਦੀ। ਬਹੁਤ ਸੋਹਣਾ ਜਿਹੜਾ ਪ੍ਰਿੰਟ ਬਣਿਆ ਹੋਇਆ। ਸ਼ਰਟ ਦਾ ਪ੍ਰਿੰਟ ਚੈੱਕ ਕਰੋ, ਨਾਲ ਹੀ ਬਾਟਮ ਦਾ ਪ੍ਰਿੰਟ ਐਜ਼ it bottom ਦੇ ਉੱਤੇ ਸ਼ੈਡੋ ਪ੍ਰਿੰਟ ਦੀ ਬਾਟਮ ਆਏਗੀ। ਔਰ ਬਹੁਤ ਹੀ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਇਹ ਸੂਟ। ਕੱਟ ਪੀਸ ਦੇ ਪ੍ਰਾਈਸ ਦੇ ਵਿੱਚ ਹੀ ਆਪਾਂ ਤੁਹਾਨੂੰ ਦੇ ਦਾਂਗੇ। ਸਿਰਫ ਇਹ ਜਿਹੜਾ ਸੂਟ ਹੈ ਜੀ ਅੱਠ ਸੌ ਰੁਪਏ ਦੇ ਵਿੱਚ ਤੁਸੀਂ ਇਹ ਸਾਡੇ ਤੋਂ ਇਹ ਸੂਟ ਜਿਹੜਾ ਲੈ ਸਕਦੇ ਹੋ। ਅੱਠ ਸੌ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਬਣਾ ਕੇ ਵੇਅਰ ਕਰ ਸਕਦੇ ਹੋ ਔਰ ਸ਼ਿਪਿੰਗ ਐਕਸਟਰਾ ਰਹੇਗੀ ਜੀ। ਬਹੁਤ ਸੋਹਣੇ ਸੂਟ ਨੇ। ਨਾਲ ਜਿਹੜੀ ਇਹਦੀ ਬਾਟਮ ਰਹੇਗੀ ਸ਼ੈਡੋ ਪ੍ਰਿੰਟ ਦੀ ਰਹੂਗੀ। ਇਹ ਸੀਗਾ ਜੀ ਇਹਦਾ ਸੈਕਿੰਡ ਪ੍ਰਿੰਟ, ਤੁਸੀਂ ਦੇਖ ਸਕਦੇ ਹੋ। ਔਰ ਥਰਡ ਜਿਹੜਾ ਇਹਦਾ ਪ੍ਰਿੰਟ ਹੈਗਾ ਜੀ ਆਪਣੇ ਕੋਲੇ ਮਜੰਟਾ, ਥਰਡ ਕਲਰ ਹੈਗਾ ਜੀ ਮਜੰਟਾ ਇਹਦਾ। ਬਹੁਤ ਪਿਆਰਾ ਕਲਰ ਹੈ ਜੀ ਮਜੰਟਾ ਕਲਰ, ਪ੍ਰੋਪਰ ਜਿਹੜਾ ਮਜੰਟਾ ਰਾਣੀ ਸ਼ੇਡ ਹੈ ਜੀ, ਪ੍ਰੋਪਰ ਕਲਰ ਮਜੰਟਾ ਹੁੰਦਾ। ਔਰ ਜਿਹੜਾ ਤੁਸੀਂ ਬਾਟਮ ਦੇਖ ਸਕਦੇ ਹੋ, ਸ਼ੈਡੋ ਪ੍ਰਿੰਟ ਦੀ ਬਾਟਮ ਹੈ। ਸਟੱਫ ਰਹੂਗਾ ਜੀ ਸ਼ਿਮਰ ਪਸ਼ਮੀਨਾ, ਜ਼ਿਆਦਾ ਸ਼ਾਈਨ ਵਾਲਾ ਸਟੱਫ ਨਹੀਂ ਹੈਗਾ। ਕਈ ਭੈਣਾਂ ਨੂੰ ਹੁੰਦਾ ਵੀ ਜ਼ਿਆਦਾ ਸ਼ਾਈਨਿੰਗ ਵਾਲਾ ਸਟੱਫ ਹੈ, ਬਹੁਤ ਹੀ ਸ਼ਾਈਨ ਵਾਲਾ ਸਟੱਫ ਨਹੀਂ ਹੈਗਾ ਜੀ, ਹਲਕੀ ਜਿਹੀ ਸ਼ਾਈਨ ਹੈ ਜੀ ਉੱਪਰ। ਔਰ ਇੱਦਾਂ ਦੀ ਵੀ ਹੈ ਨਹੀਂ ਵੀ ਉਹ ਹੱਥਾਂ ਨਾਲ ਹੀ ਲੱਗੀ ਜਾਏਗੀ, ਕਿਉਂਕਿ ਬੁਣਤੀ ਦੇ ਵਿੱਚ ਹੀ ਇੱਦਾਂ ਹੀ ਆਈ ਹੈ ਜੀ। ਬਹੁਤ ਸੋਹਣਾ ਜਿਹੜਾ ਇਹਦਾ ਸਟੱਫ ਹੈਗਾ, ਇਹਦਾ ਫਾਲ ਵੀ ਬਹੁਤ ਅੱਛਾ ਜੀ, ਟੈਕਸਚਰ ਬਹੁਤ ਵਧੀਆ, ਚੁੱਭਣ ਵਾਲਾ ਸਟੱਫ ਨਹੀਂ ਹੈ ਔਰ ਨਾ ਹੀ ਇਰੀਟੇਟਡ ਜਿਹਾ ਸਟੱਫ ਹੈ ਵੀ ਤੁਹਾਨੂੰ ਇਰੀਟੇਟਿੰਗ ਕਰੂਗਾ, ਨਾ ਹੀ ਇਰੀਟੇਟ ਕਰੂਗਾ ਸੌਰੀ, ਨਾ ਹੀ ਇਹਦੇ ਉੱਤੇ ਲਾਈਨਿੰਗ ਲੱਗੇਗੀ। ਵਿਦਆਊਟ ਲਾਈਨਿੰਗ ਬਣਨ ਵਾਲਾ ਬੇਸ ਹੈ। ਇਸ ਡਿਜ਼ਾਈਨ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਕਲਰ ਦਿਖਾਏ ਨੇ ਜੀ, ਫਰੋਜੀ, ਮਸਟਰਡ ਯੈਲੋ ਔਰ ਮਜੰਟਾ। ਤਿੰਨ ਕਲਰਾਂ ਦੇ ਵਿੱਚ ਜਿਹੜਾ ਇਹ ਵਾਲਾ ਜਿਹੜਾ ਡਿਜ਼ਾਈਨ ਸੀ ਆਪਣੇ ਕੋਲੇ ਆਇਆ। ਔਰ ਨੈਕਸਟ ਜਿਹੜਾ ਤੁਸੀਂ ਡਿਜ਼ਾਈਨ ਚੈੱਕ ਕਰੋ ਜੀ, ਨੈਕਸਟ ਜਿਹੜਾ ਡਿਜ਼ਾਈਨ ਹੈ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਜਿਹੜਾ ਇਹਦਾ ਬੇਸ ਕਲਰ ਹੈ ਜੀ ਬਲੈਕ ਟੋਨ ਦੇ ਵਿੱਚ ਆਏਗਾ।
ਬਲੈਕ ਜਾਂ ਬੇਸ ਕਲਰ ਹੈ ਜੀ, ਉੱਪਰ ਜਿਹੜਾ ਸਕਿਨ ਜਾਂ ਡਾਰਕ ਸਕਿਨ ਕਲਰ ਦਾ ਜਿਹੜਾ ਇਹਦਾ ਉੱਪਰ ਪ੍ਰਿੰਟ ਬਣਿਆ, ਉਦਾਂ ਦੀ ਆਪਾਂ ਬਾਟਮ ਲਗਾਈ ਹੋਈ ਹੈ ਨਾਲ। ਬਾਟਮ ਵੀ ਦੇਖੋ ਜੀ, ਸ਼ੈਡੋ ਪ੍ਰਿੰਟ ਦੀ ਬਾਟਮ ਰਹਿਣ ਵਾਲੀ ਹੈ। ਅੱਠ ਸੌ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ। ਅੱਠ ਸੌ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਲੈ ਸਕਦੇ ਹੋ ਜੀ। ਬੜਾ ਸੋਹਣਾ ਸਟੱਫ ਹੈ, ਬੁਰ ਵਗੈਰਾ ਦੀ ਕੋਈ ਵੀ ਇਦਾਂ ਦੀ ਦਿੱਕਤ ਨਹੀਂ ਆਏਗੀ ਜੀ। ਸਟੱਫ ਦੇ ਉੱਤੇ ਬੁਰ ਦੀ ਕੋਈ ਦਿੱਕਤ ਨਹੀਂ ਹੈ। ਸਟੱਫ ਬਹੁਤ ਸੋਹਣਾ ਹੈ ਜੀ, ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ। ਇਹਦਾ ਸੈਕਿੰਡ ਕਲਰ ਹੈਗਾ ਜੀ, ਵਾਈਨ ਸ਼ੇਡ ਹੈ ਜੀ, ਔਰ ਜਿਹੜਾ ਇਹਦੀ ਬਾਟਮ ਦਾ ਗਾਜਰੀ ਬਾਟਮ ਦੇ ਨਾਲ ਇਹਦੀ ਮੈਚਿੰਗ ਬਣਾਈ ਹੈ। ਸ਼ਰਟ ਪੀਸ ਦੇਖੋ ਜੀ ਤੁਸੀਂ, ਬੜਾ ਸੋਹਣਾ ਇਹਦਾ ਸ਼ਰਟ ਦਾ ਪ੍ਰਿੰਟ ਰਹਿਣ ਵਾਲਾ ਹੈ। ਬਹੁਤ ਸੋਹਣਾ ਪ੍ਰਿੰਟ ਹੈ ਜੀ ਸ਼ਰਟ ਦਾ, ਔਰ ਨਾਲ ਬਾਟਮ ਇਹਦੇ ਗਾਜਰੀ ਕਲਰ ਦੀ ਬਾਟਮ ਮੈਚ ਕੀਤੀ ਹੈ। ਇਹਦਾ ਸੈਕਿੰਡ ਕਲਰ ਹੈ। ਫਸਟ ਕਲਰ ਮੈਂ ਤੁਹਾਨੂੰ ਦਿਖਾਇਆ ਜੀ, ਇਹਦਾ ਹੁਣ ਸੈਕਿੰਡ ਕਲਰ ਹੈ ਜਿਹੜਾ ਮੈਂ ਤੁਹਾਨੂੰ ਦਿਖਾਇਆ ਜੀ। ਚੈੱਕ ਕਰੋ ਜੀ ਇਹਦਾ ਫਸਟ ਕਲਰ, ਔਰ ਨਾਲ ਹੀ ਇਹਦਾ ਮੈਂ ਤੁਹਾਨੂੰ ਸੈਕਿੰਡ ਕਲਰ ਸ਼ੋ ਕਰਾਂਗੀ। ਇਹ ਹੈਗਾ ਜੀ ਇਹਦਾ ਸੈਕਿੰਡ ਕਲਰ। ਇਹ ਵਾਲਾ ਜਿਹੜਾ ਡਿਜ਼ਾਈਨ ਹੈ ਦੋ ਕਲਰਾਂ ਦੇ ਵਿੱਚ ਹੀ ਆਇਆ ਹੈ, ਇੱਕ ਡਾਰਕ ਸਕਿਨ ਬਾਟਮ ਦੇ ਨਾਲ ਔਰ ਇੱਕ ਗਾਜਰੀ ਟੋਨ ਦੀ ਬਾਟਮ ਦੇ ਨਾਲ। ਅੱਠ ਸੌ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਲਾਸਟ ਈਅਰ ਵੀ ਆਪਾਂ ਇਹ ਸਟੱਫ ਬਹੁਤ ਜ਼ਿਆਦਾ ਸੇਲ ਕੀਤਾ ਜੀ, ਬਹੁਤ ਹੌਟ ਸੇਲਿੰਗ ਜਿਹੜਾ ਇਹ ਸਟੱਫ ਰਹਿਣ ਰਹਿ ਗਿਆ। ਔਰ ਨਾ ਹੀ ਇਹਦੇ ਉੱਤੇ ਲਾਈਨਿੰਗ ਲੱਗੂਗੀ ਜੀ, ਬਿਲਕੁਲ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਥਰਡ ਜਿਹੜਾ ਡਿਜ਼ਾਈਨ ਦੇਖ ਸਕਦੇ ਹੋ, ਮੋਸਟ ਫੇਮਸ ਡਿਜ਼ਾਈਨ ਹੈ, ਗਰਮੀ ਦੇ ਵਿੱਚ ਵੀ ਵਾਇਰਲ ਹੋਇਆ ਸੀ ਔਰ ਹੁਣ ਫੇਰ ਇਹ ਡਿਜ਼ਾਈਨ ਜਿਹੜਾ ਸਰਦੀ ਦੇ ਵਿੱਚ ਵੀ ਇਹ ਸਰਦੀ ਦੇ ਪ੍ਰਿੰਟਡ ਸੂਟਾਂ ਦੇ ਵਿੱਚ ਆਇਆ। ਬਹੁਤ ਸੋਹਣਾ ਡਿਜ਼ਾਈਨ ਹੈ। ਮਸਟਰਡ ਕਲਰ ਹੈ ਜੀ ਇੱਕ, ਇਹਦੇ ਵਿੱਚ ਹੈਗਾ ਆਪਣੇ ਕੋਲੇ ਬਿਲਕੁਲ ਰੈੱਡ ਮਸਟਰਡ ਹੈ ਜੀ ਫਸਟ ਕਲਰ। ਸੈਕਿੰਡ ਕਲਰ ਹੈਗਾ ਜੀ ਇਹਦਾ ਰੈੱਡ ਕਲਰ। ਰੈੱਡ ਕਲਰ ਵੀ ਬਹੁਤ ਸੋਹਣਾ ਹੈ, ਬਲੱਡ ਰੈੱਡ ਕਲਰ ਹੈ ਜੀ, ਜ਼ਿਆਦਾ ਡਾਰਕ ਰੈੱਡ ਕਲਰ ਨਹੀਂ ਹੈਗਾ, ਜਿੱਦਾਂ ਆਪਾਂ ਟਮਾਟਰੀ ਰੈੱਡ ਕਹਿ ਦਈਏ ਉਦਾਂ ਦਾ ਕਲਰ ਨਹੀਂ ਹੈਗਾ ਜੀ। ਸੈਕਿੰਡ ਕਲਰ ਹੈਗਾ ਜੀ ਇਹਦਾ ਟਮਾਟਰੀ ਜਾਂ ਰੈੱਡ ਨਹੀਂ ਹੈਗਾ, ਚੈਰੀ ਰੈੱਡ ਕਹਿ ਲਓ ਜਾਂ ਫਿਰ ਬਲੱਡ ਰੈੱਡ ਕਹਿ ਲਓ। ਥਰਡ ਜਿਹੜਾ ਇਹਦਾ ਕਲਰ ਹੈ ਜੀ ਆਪਣੇ ਕੋਲੇ ਹੈਗਾ ਫਰੋਜ਼ੀ। ਹੌਟ ਸੇਲਿੰਗ ਪ੍ਰਿੰਟ ਹੈ ਜੀ, ਬਹੁਤ ਜ਼ਿਆਦਾ ਸੇਲ ਹੈ ਇਸ ਪ੍ਰਿੰਟ ਦੀ। ਗਰਮੀ ਦੇ ਵਿੱਚ ਵੀ ਕਾਫੀ ਵਧੀਆ ਸੇਲ ਸੀ ਹੋਇਆ ਸੀ ਇਹ ਪ੍ਰਿੰਟ, ਹੁਣ ਇਹ ਸਰਦੀ ਦੇ ਵਿੱਚ ਵੀ ਸੂਟਾਂ ਦੇ ਉੱਤੇ ਆ ਗਿਆ। ਫਰੈਸ਼ ਇਹ ਸੂਟ ਨੇ ਜੀ ਆਪਣੇ ਕੋਲੇ, ਢਾਈ ਮੀਟਰ ਦੀ ਸ਼ਰਟ ਔਰ ਢਾਈ ਮੀਟਰ ਦੀ ਬਾਟਮ ਦੇ ਨਾਲ ਅਸੀਂ ਤੁਹਾਨੂੰ ਇਹ ਸੂਟ ਦੇਵਾਂਗੇ। ਤਿੰਨ ਕਲਰਾਂ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਪਣੇ ਕੋਲੇ ਆਇਆ। ਇੱਕ ਹੈਗਾ ਜੀ ਮਸਟਰਡ ਹੈਗਾ, ਰੈੱਡ ਆ ਗਿਆ ਔਰ ਨੈਕਸਟ ਹੈਗਾ ਫਰੋਜ਼ੀ। ਤਿੰਨ ਕਲਰਾਂ ਦੇ ਵਿੱਚ ਇਹ ਆਪਣੇ ਕੋਲੇ ਆਇਆ। ਤਿੰਨੋਂ ਹੀ ਕਲਰ ਬਹੁਤ ਸੋਹਣੇ ਨੇ, ਸਟੱਫ ਵੀ ਬਹੁਤ ਸੋਹਣਾ ਹੈ, ਫੈਬਰਿਕ ਬਹੁਤ ਅੱਛਾ ਲੱਗਿਆ ਹੋਇਆ ਜੀ। ਜੈਨੂਅਨ ਪ੍ਰਾਈਸ ਹੈ ਅੱਠ ਸੌ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ। ਔਰ ਜਿਹੜਾ ਇਹਦਾ ਫਾਲ ਹੈ ਉਹ ਵੀ ਬਹੁਤ ਅੱਛਾ, ਢਾਈ ਮੀਟਰ ਦੀ ਸ਼ਰਟ ਹੈ ਜੀ, ਢਾਈ ਮੀਟਰ ਦੀ ਬਾਟਮ ਹੈ, ਵਿਦਆਊਟ ਲਾਈਨਿੰਗ ਬਣਨ ਵਾਲਾ ਇਹ ਬੇਸ ਹੈ। ਔਰ ਨੈਕਸਟ ਜਿਹੜਾ ਡਿਜ਼ਾਈਨ ਆਇਆ ਜੀ, ਲਾਈਟ ਕਲਰ ਦਾ ਜਿਹੜਾ ਸ਼ਰਟ ਰਹਿਣ ਵਾਲੀ ਹੈ, ਨਾਲ ਇਹਦੇ ਬਿਲਕੁਲ light shade, light purple lavender shade ਦੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਅੰਬੀਆਂ ਵਾਲਾ ਪ੍ਰਿੰਟ ਹੈ ਜੀ, ਲਾਈਟ ਕਲਰ ਦੀ ਹੀ ਸ਼ਰਟ ਹੈ ਜੀ, ਲਾਈਟ ਕਲਰ ਦੀ ਬਾਟਮ ਹੈ। ਇੰਨਾ ਸੋਹਣਾ ਕੰਬੀਨੇਸ਼ਨ ਬਣਦਾ। ਜਿਹੜੀਆਂ ਮਾਵਾਂ ਹਲਕੇ ਕਲਰ ਪਸੰਦ ਕਰਦੀਆਂ ਨੇ, ਮਾਵਾਂ ਭੈਣਾਂ ਮੇਰੀਆਂ, ਉਹ ਬਹੁਤ ਸੋਹਣਾ ਉਹਨਾਂ ਲਈ ਵੇਅਰ ਕਰਨ ਲਈ ਬਹੁਤ ਸੋਹਣਾ ਕਲਰ ਤੇ ਬਹੁਤ ਸੋਹਣਾ ਸਟੱਫ ਹੈ। ਪ੍ਰਾਈਸ ਵੀ ਬਹੁਤ ਜੈਨੂਅਨ ਹੈ, ਅੱਠ ਸੌ ਰੁਪਏ ਦੇ ਵਿੱਚ ਇਹ ਸੂਟ ਲੈ ਸਕਦੇ ਹੋ। ਬੜਾ ਸੋਹਣਾ ਕਲਰ ਹੈ ਜੀ, ਲਵੈਂਡਰ ਸ਼ੇਡ। ਪ੍ਰਿੰਟ ਚੈੱਕ ਕਰੋ ਜੀ, ਅੰਬੀਆਂ ਵਾਲਾ ਪ੍ਰਿੰਟ ਹੈ, ਮੋਸਟ ਫੇਮਸ। ਆਪਣੇ ਕੋਲ ਇਹ ਸਿੰਗਲ ਸਿੰਗਲ ਸੂਟ ਨੇ ਜੀ। ਇਹ ਵਾਲੇ ਜਿਹੜੇ ਅੰਬੀਆਂ ਵਾਲਾ ਪ੍ਰਿੰਟ ਹੈ, ਜਲਦੀ ਜਲਦੀ ਲਓ, ਇੱਕੋ ਇੱਕ ਸੂਟ ਹੈ ਆਪਣੇ ਕੋਲ ਇਹ। ਇਹਦਾ ਦੁਬਾਰਾ ਨਹੀਂ, ਇਹਦਾ ਹੋਰ ਕਲਰ ਵੀ ਹੈ ਨਹੀਂ ਇਹਦੇ ਨਾਲ ਦਾ ਆਪਣੇ ਕੋਲੇ, ਬਸ ਦੋ ਹੀ ਕਲਰਾਂ ਦੇ ਵਿੱਚ ਇਹ ਆਇਆ ਔਰ ਸਿੰਗਲ ਸਿੰਗਲ ਸੂਟ ਹੀ ਹੈ ਇਹ। ਆਪਣੇ ਕੋਲੇ ਦੋ ਦੋ ਸੂਟ ਨਹੀਂ ਆਏ, ਇਹ ਸਿੰਗਲ ਸਿੰਗਲ ਸੂਟ ਹੈ। ਇਹਦਾ ਫਸਟ ਕਲਰ ਸੀਗਾ ਲਵੈਂਡਰ ਦੇ ਨਾਲ। ਸੈਕਿੰਡ ਹੈਗਾ ਜੀ ਇਹਦਾ ਬਹੁਤ ਹੀ ਸੋਹਣਾ ਸ਼ੇਡ ਹੈ, ਇੰਗਲਿਸ਼ ਦਾ ਸ਼ੇਡ ਹੈ ਜੀ, ਫਰੋਜੀ ਕਹਿ ਲਓ ਲਾਈਟ ਵਾਲਾ, ਜਾਂ ਫਿਰ ਇਹਨੂੰ ਤੁਸੀਂ ਹਨਾ ਮਤਲਬ ਸੀ ਗ੍ਰੀਨ ਟੋਨ ਦੇ ਵਿੱਚ ਵੀ ਕਹਿ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟ ਹੈ ਜੀ। ਪਹਿਲਾਂ ਇਟਾਲੀਅਨ ਵੂਲ ਤੇ ਪ੍ਰਿੰਟ ਆਇਆ ਸੀ, ਲਾਸਟ ਈਅਰ ਆਪਾਂ ਸੇਲ ਕੀਤਾ ਸੀ ਇਟਾਲੀਅਨ ਵੂਲ ਤੇ, ਫਿਲਹਾਲ ਹੁਣ ਇਹ ਆਇਆ ਆਪਣੇ ਕੋਲੇ ਸ਼ਿਮਰ ਪਸ਼ਮੀਨਾ, ਵਿਦਆਊਟ ਲਾਈਨਿੰਗ ਬਣਨ ਵਾਲਾ ਬੇਸ ਹੈ ਜੀ। ਅੱਠ ਸੌ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ। ਇਹ ਸੀਗਾ ਇਹਦਾ ਫਸਟ ਕਲਰ ਔਰ ਇਹ ਸੀਗਾ, ਇਹ ਹੈਗਾ ਜੀ ਇਹਦਾ ਸੈਕਿੰਡ ਕਲਰ। ਕਲਰ ਦੋਨੇ ਹੀ ਬੜੇ ਪਿਆਰੇ, ਬੜੇ ਮਤਲਬ ਸੁਪਰਬ ਕੁਆਲਿਟੀ ਹੈ, ਸੁਪਰਬ ਕਲਰ ਨੇ, ਸੁਪਰਬ ਹੀ ਪ੍ਰਿੰਟ ਨੇ, ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ ਆਇਆ ਜੀ। ਦੋ ਕਲਰ ਮੈਂ ਤੁਹਾਨੂੰ ਦਿਖਾਤੇ ਆ, ਦੋ ਕਲਰਾਂ ਦੇ ਵਿੱਚ ਇਹ ਸ਼ਿਮਰ ਪਸ਼ਮੀਨਾ ਜਿਹੜਾ ਸ਼ੇ ਮਤਲਬ ਡਿਜ਼ਾਈਨ ਹੈ, ਇਹ ਆਪਣੇ ਕੋਲੇ ਆਇਆ। ਨੈਕਸਟ ਹੈਗਾ ਜੀ ਆਪਣਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਇਹਦੇ ਕਲਰ ਵੀ ਬੜੇ ਪਿਆਰੇ ਨੇ। ਨੈਕਸਟ ਜਿਹੜਾ ਡਿਜ਼ਾਈਨ ਦੇਖ ਸਕਦੇ ਹੋ, ਮਸਟਰਡ ਕਲਰ ਦੇ ਵਿੱਚ ਹੈ ਜੀ। ਪ੍ਰਿੰਟ ਚੈੱਕ ਕਰੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ, ਫਲਾਵਰ ਪ੍ਰਿੰਟ ਬਣਿਆ ਹੋਇਆ ਹੈ। ਫਲੋਰਲ ਪ੍ਰਿੰਟ ਦੇ ਜਿਹੜੇ ਸੂਟ ਹੈ ਆਲਮੋਸਟ ਜਿਹੜੇ ਆਪਾਂ ਅੱਜ ਲੈ ਕੇ ਆਏ ਆ। ਨੈਕਸਟ ਇਹਦੀ ਬਾਟਮ ਹੈਗੀ ਹੈ ਜੀ, ਮਸਟਰਡ ਕਲਰ ਹੈ, ਬਿਲਕੁਲ ਮਹਿੰਦੀ ਮਸਟਰਡ ਟੋਨ ਹੈ ਜੀ ਇਹਦੀ, ਪ੍ਰੋਪਰ ਯੈਲੋ ਮਸਟਰਡ ਨਹੀਂ ਹੈਗਾ, ਮਹਿੰਦੀ ਮਸਟਰਡ ਟੋਨ ਹੈ। ਸ਼ੈਡੋ ਪ੍ਰਿੰਟ ਦੀ ਨਾਲ ਬਾਟਮ ਦਿੱਤੀ ਗਈ ਹੈ, ਬਾਟਮ ਦੇ ਉੱਤੇ ਵੀ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਤਿੰਨ ਕਲਰਾਂ ਦੇ ਵਿੱਚ ਆਪਣੇ ਕੋਲ ਇਹ ਸਟਾਕ ਆਇਆ। ਇਹ ਹੈਗਾ ਜੀ ਫਸਟ ਕਲਰ, ਇਹਦਾ ਹੈਗਾ ਮਸਟਰਡ, ਬਹੁਤ ਪਿਆਰਾ ਕਲਰ ਹੈ ਜੀ। ਸੈਕਿੰਡ ਕਲਰ ਹੈਗਾ ਜੀ ਰਸਟ, ਰਸਟ ਕਲਰ ਹੈ ਜੀ, ਮੋਸਟ ਡਿਮਾਂਡਿੰਗ ਕਲਰ ਹੈ ਰਸਟ ਕਲਰ, ਬਹੁਤ ਜ਼ਿਆਦਾ ਡਿਮਾਂਡ ਹੈ ਰਸਟ ਕਲਰ। ਔਰ ਥਰਡ ਕਲਰ ਹੈਗਾ ਜੀ ਇਹਦਾ ਆਫ ਵਾਈਟ। ਆਫ ਵਾਈਟ the look ਦੇਖੋ ਕਿੰਨੀ ਸੋਹਣੀ ਲੁੱਕ ਪੈ ਰਹੀ ਹੈ ਆਫ ਵਾਈਟ ਕਲਰ, ਕਿਉਂਕਿ ਲਗਾ ਲਓ ਹਰ ਬੰਦਾ ਆਫ ਵਾਈਟ ਕਲਰ ਨੂੰ ਪਾਉਂਦਾ ਵੀ ਨਹੀਂ ਹੈ, ਪਰ ਜੋ ਪਾਉਂਦਾ ਤਾਂ ਉਹਨੇ ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ ਵੇਅਰ ਕੀਤਾ ਹੋਇਆ। ਤਿੰਨ ਕਲਰਾਂ ਦੇ ਵਿੱਚ ਜਿਹੜਾ ਇਹ ਡਿਜ਼ਾਈਨ ਆਪਣੇ ਕੋਲੇ ਆਇਆ ਜੀ। ਫਸਟ ਕਲਰ ਹੈਗਾ ਆਫ ਵਾਈਟ ਕਲਰ, ਦੇਖੋ ਬੜਾ ਪਿਆਰਾ ਜਿਹੜਾ ਕਲਰ ਹੈ ਜੀ ਆਫ ਵਾਈਟ, ਡਿਜ਼ਾਈਨ ਵੀ ਬਹੁਤ ਸੋਹਣਾ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਇਹਦੇ ਨਾਲ ਅਗਰ ਤੁਸੀਂ ਥ੍ਰੀ ਡੀ ਮਤਲਬ ਕਲਰ ਪਵਾ ਕੇ ਦੁਪੱਟਾ ਕਰੋਗੇ ਜੀ, ਟਾਈ ਡਾਈ ਦਾ ਦੁਪੱਟਾ ਕਰਵਾਓਗੇ, ਬਹੁਤ ਸੋਹਣਾ ਕਲਰ ਇਹ ਸੋਹਣਾ ਬਣੂਗਾ ਜੀ। ਆਪਣੇ off white colour, rust colour ਔਰ ਯੈਲੋ ਮਸਟਰਡ ਕਲਰ, ਤਿੰਨ ਕਲਰਾਂ ਦੇ ਵਿੱਚ ਇਹ ਸਟਾਕ ਜਿਹੜਾ ਆਪਣੇ ਕੋਲੇ ਆਇਆ ਹੈ।
ਤਿੰਨੇ ਡਿਜ਼ਾਈਨ ਦੇਖੋ ਜੀ, ਤਿੰਨ ਕਲਰਾਂ ਦੇ ਵਿੱਚ ਇਹ ਡਿਜ਼ਾਈਨ ਆਪਣੇ ਕੋਲੇ ਆਇਆ ਜੀ, ਆਫ ਵਾਈਟ, ਰਸਟ ਔਰ ਮਸਟਰਡ ਯੈਲੋ। ਤੇ ਇਹਨਾਂ ਨਾਲ ਟਾਈ ਡਾਈ ਦੁਪੱਟਾ ਕਰਾ ਕੇ ਬੜੇ ਸੋਹਣੇ ਸੂਟ ਬਣਨਗੇ। ਆਪਣੇ ਕੋਲੇ ਇਹਦੀ ਵਰਕ ਵੀ ਅਵੇਲੇਬਲ ਹੈ, ਅਗਰ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ ਇਹਨਾਂ ਦੀ ਬਾਟਮ ਦੇ ਉੱਤੇ। ਲਾਸਟ ਈਅਰ ਆਪਾਂ ਪਸ਼ਮੀਨੇ ਦੇ ਸੂਟ ਵਰਕ ਕਰਾ ਕੇ ਇਟਾਲੀਅਨ ਵੂਲ ਦੇ ਬਹੁਤ ਜ਼ਿਆਦਾ ਆਪਣੇ ਸੇਲ ਹੋਏ ਸੀ। ਬਹੁਤ ਸੋਹਣੇ ਸੋਹਣੇ ਸੂਟ ਸੀਗੇ ਜਿਹੜੇ ਆਪਾਂ ਵਰਕ ਕਰਾ ਕੇ ਸੇਲ ਕੀਤੇ ਸੀ। ਲਾਸਟ ਈਅਰ ਆਪਾਂ ਵੀਡੀਓਜ਼ ਅਪਲੋਡ ਕੀਤੀਆਂ ਸੀ ਜਿਹੜੀਆਂ। ਹੁਣ ਫੇਰ ਆਪਾਂ ਸਰਦੀ 'ਚ ਬੜੇ ਸੋਹਣੇ ਪ੍ਰਿੰਟ ਲੈ ਕੇ ਆਏ ਹਾਂ। ਹੁਣ ਆਪਣੇ ਪ੍ਰਿੰਟਾਂ ਦੀ ਸਿਰਫ ਸ਼ੁਰੂਆਤ ਹੈ ਜੀ, ਅੱਗੇ ਅੱਗੇ ਆਪਾਂ ਬੜੇ ਉਸ ਤੋਂ ਵੀ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਤੁਹਾਨੂੰ ਔਰ ਵਧੀਆ ਬ੍ਰਾਂਡਡ ਜਿਹੜੇ ਸੂਟ ਹੈ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਨੈਕਸਟ ਜਿਹੜਾ ਆਪਣਾ ਕੋਲੇ ਹੈਗਾ ਜੀ ਡਿਜ਼ਾਈਨ, ਇਹ ਵੀ ਕਾਫੀ ਫੇਮਸ ਹੈ ਡਿਜ਼ਾਈਨ ਹੈ ਜੀ, ਫਲੋਰਲ ਪ੍ਰਿੰਟ ਹੈ। ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ। ਜੋ ਭੈਣਾਂ ਵੱਡੇ ਵੱਡੇ ਫਲਾਵਰ ਨਹੀਂ ਪਸੰਦ ਕਰਦੀਆਂ, ਮੀਡੀਅਮ ਜਿਹੇ ਫਲਾਵਰ ਬਣੇ ਹੋਏ ਨੇ ਇਹ। ਨਾਲ ਇਹਦੀ ਬਾਟਮ ਹੈ ਜੀ, ਪਸ਼ਮੀਨਾ ਸ਼ਿਮਰ ਦੀ ਹੀ ਬਾਟਮ ਰਹਿਣ ਵਾਲੀ ਆ। ਔਰ ਜਿਹੜੀ ਬਾਟਮ ਦੇ ਉੱਤੇ ਆਪਣਾ ਸ਼ੈਡੋ ਪ੍ਰਿੰਟ ਦਾ ਜਿਹੜਾ ਪ੍ਰਿੰਟ ਹੈ ਜੀ, ਸ਼ੈਡੋ ਪ੍ਰਿੰਟ ਹੈ, ਪਲੇਨ ਬਾਟਮ ਨਹੀਂ ਹੈਗੀ ਇਹਦੇ ਨਾਲ, ਸ਼ੈਡੋ ਪ੍ਰਿੰਟ ਹੈ ਜੀ। ਔਰ ਵਧੀਆ ਜਿਹੜਾ ਵਧੀਆ ਵਾਲਾ ਪਸ਼ਮੀਨਾ ਲੱਗਿਆ ਹੋਇਆ, ਵਿਦਆਊਟ ਲਾਈਨਿੰਗ ਬਣਨ ਵਾਲਾ ਬੇਸ ਹੈ, ਬਹੁਤ ਹੀ ਵਧੀਆ ਕੁਆਲਿਟੀ ਹੈ। ਅੱਠ ਸੌ ਰੁਪਏ ਦੇ ਵਿੱਚ ਤੁਸੀਂ ਇਹਨੂੰ ਬਣਾ ਸਕਦੇ ਹੋ। ਵਿਦਆਊਟ ਲਾਈਨਿੰਗ ਜਿਹੜਾ ਸੂਟ ਹੈ, ਨੀਅਰ ਅਬਾਊਟ ਢਾਈ ਸੌ ਜਾਂ ਤਿੰਨ ਸੌ ਰੁਪਏ ਸਟਿਚਿੰਗ ਦੇ ਵਿੱਚ ਹੀ ਸਟਿਚ ਹੋ ਜਾਂਦਾ ਹਨਾ, ਕਿਉਂਕਿ ਲਾਈਨਿੰਗ ਦਾ ਵੀ ਤੁਹਾਨੂੰ ਖਰਚਾ ਨਹੀਂ ਪੈਣਾ ਇਹਦਾ ਔਰ ਸਟਿਚਿੰਗ ਵੀ ਘੱਟ ਪੈਣੀ ਆ। ਇੰਨਾ ਕੁ ਸੋਹਣਾ ਸੂਟ ਹੈ ਜੀ, ਪਸ਼ਮੀਨਾ ਵੀ ਬਹੁਤ ਵਧੀਆ ਸੁਪੀਰੀਅਰ ਕੁਆਲਿਟੀ ਦਾ, ਵੀ ਤੁਸੀਂ ਵਧੀਆ ਸਾਰਾ ਸਰਦੀ ਇਹਨਾਂ ਨੂੰ ਸੂਟਾਂ ਦਾ ਪਾ ਕੇ ਆਨੰਦ ਮਾਣ ਸਕਦੇ ਹੋ। ਔਰ ਨੈਕਸਟ ਹੈਗਾ ਜੀ ਜਿਹੜਾ ਮਸਟਰਡ ਯੈਲੋ ਪ੍ਰਿੰਟ ਦੇਖ ਸਕਦੇ ਹੋ, ਪ੍ਰਿੰਟ ਸੇਮ ਹੀ ਰਹੂਗਾ, ਸ਼ੈਡੋ ਪ੍ਰਿੰਟ ਦੀ ਨਾਲ ਬਾਟਮ ਰਹਿਣ ਵਾਲੀ ਆ। ਮਸਟਰਡ ਯੈਲੋ ਜਿਹੜਾ ਇਹਦਾ ਕਲਰ ਹੈ ਬਹੁਤ ਸੋਹਣਾ। ਨੈਕਸਟ ਹੈਗਾ ਜੀ ਫਰੋਜੀ। ਆਲਮੋਸਟ ਸਾਰੇ ਡਿਜ਼ਾਈਨਾਂ ਦੇ ਵਿੱਚ ਆਪਾਂ ਤੁਹਾਨੂੰ ਫਰੋਜੀ ਕਲਰ ਜ਼ਰੂਰ ਦਿਖਾਇਆ, ਕਿਉਂਕਿ ਫਰੋਜੀ ਕਲਰ ਦਾ ਕਾਫੀ ਹੁਣ ਟ੍ਰੈਂਡ ਹੋ ਗਿਆ ਹਨਾ ਮਾਰਕੀਟ ਦੇ ਵਿੱਚ। ਜਿੱਦਾਂ ਫਰੋਜੀ ਕਲਰ, ਕਾਫੀ ਕਲਰ ਨੇ ਜਿਹੜੇ ਐਦਾਂ ਦੇ ਨਿਊ ਸ਼ੇਡ ਜਿਹੜੇ ਮਾਰਕੀਟ ਦੇ ਵਿੱਚ ਵੀ ਐਂਟਰ ਹੋਏ ਆ, ਨਵੇਂ ਇੰਗਲਿਸ਼ ਟੋਨ ਦੇ ਸ਼ੇਡ, ਪਰ ਹੁਣ ਫਰੋਜੀ ਕਲਰ ਕਲਰ ਟ੍ਰੈਂਡਿੰਗ ਤੇ ਚੱਲ ਰਿਹਾ। ਸਰਦੀ ਦੇ ਵਿੱਚ ਡਾਰਕ ਕਲਰ ਦੇ ਸੂਟ ਹੀ ਸਾਰੇ ਪਸੰਦ ਕਰਦੇ ਆ, ਵੀ ਡਾਰਕ ਕਲਰ ਸੋਹਣੇ ਲੱਗਦੇ ਆ ਜੀ ਵੇਅਰ ਕੀਤੇ ਹੋਏ। ਇਹਨਾਂ ਨਾਲ ਤੁਸੀਂ ਜਿੱਦਾਂ ਮਰਜ਼ੀ ਦੁਪੱਟਾ ਵੀ ਲੈ ਸਕਦੇ ਹੋ, ਸਟਾਲ ਜਾਂ ਸ਼ਾਲ ਵੀ ਲੈ ਸਕਦੇ ਹੋ, ਡਾਈ ਕਰਵਾ ਸਕਦੇ ਹੋ, ਤੁਹਾਡੀ ਚੋਇਸ ਦੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਸੂਟ ਹੈ ਆਪਣਾ ਰੈਡੀ ਕਰਵਾ ਸਕਦੇ ਹੋ। ਔਰ ਜਿਹੜਾ ਇਹਨਾਂ ਦਾ ਪ੍ਰਾਈਸ ਰਹੇਗਾ ਜੀ ਅੱਠ ਸੌ ਰੁਪਏ ਰਹਿਣ ਵਾਲਾ, ਤੇ ਸ਼ਿਪਿੰਗ ਇਹਨਾਂ ਦੀ ਐਕਸਟਰਾ ਹੀ ਹੋਏਗੀ। ਭੈਣਾਂ ਨੂੰ ਬੇਨਤੀ ਹੈ, ਜੋ ਵੀ ਭੈਣ ਮੈਨੂੰ ਆਰਡਰ ਕਰਦੀ ਕਰਨਾ ਚਾਹੁੰਦੀ ਹੈ, ਇਹ ਸੂਟ ਲੈਣਾ ਚਾਹੁੰਦੀ ਹੈ, ਫਟਾਫਟ ਆਪਣਾ ਸਕਰੀਨਸ਼ਾਟ ਭੇਜ ਕੇ ਜਿਹੜੇ ਆਪਣੇ ਆਰਡਰ ਕਰ ਸਕਦੀ ਹੈ। ਇੰਨੇ ਸੋਹਣੇ ਸੂਟ ਨੇ ਜੀ, ਬੜੇ ਸੋਹਣੇ, ਬੜੇ ਕਲਰਾਂ ਦੇ ਵਿੱਚ, ਸੋਹਣੇ ਸੋਹਣੇ ਕਲਰਾਂ ਦੇ ਵਿੱਚ ਇਹ ਆਪਣੇ ਕੋਲੇ ਜਿਹੜੇ ਇਹ ਸੂਟ ਆਏ ਨੇ। ਔਰ ਜੋ ਭੈਣ ਵੀ ਲੈਣਾ ਚਾਹੁੰਦੀ ਹੈ, ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰੋ ਔਰ ਸੋਹਣੇ ਸੋਹਣੇ ਸੂਟ ਹੈ ਜਿਹੜੇ ਬਾਈ ਕਰੋ। ਕਲਰ ਤੁਸੀਂ ਦੇਖ ਸਕਦੇ ਹੋ, ਸਾਰੇ ਹੀ ਕਲਰ ਇੱਕ ਤੋਂ ਇੱਕ ਸੋਹਣੇ ਕਲਰਾਂ ਦੇ ਵਿੱਚ ਇਹ ਸੂਟ ਜਿਹੜੇ ਆਪਣੇ ਕੋਲੇ ਆਏ ਨੇ ਜੀ। ਬੜੇ ਸੋਹਣੇ ਔਰ ਬਹੁਤ ਸੋਹਣੇ ਕਲਰ, ਬਹੁਤ ਸੋਹਣੇ ਡਿਜ਼ਾਈਨਾਂ ਦੇ ਵਿੱਚ ਜਿਹੜੇ ਇਹ ਸੂਟ ਆਪਣੇ ਕੋਲੇ ਹਨਾ ਤੁਸੀਂ ਦੇਖ ਸਕਦੇ ਹੋ ਆਏ ਨੇ। ਡਿਜ਼ਾਈਨ ਚੈੱਕ ਕਰੀ ਚਲੋ ਜੀ ਫਟਾਫਟ। ਲਾਸਟ ਟਾਈਮ ਬਾਰੇ ਇੱਕ ਵਾਰ ਫੇਰ ਮੈਂ ਤੁਹਾਨੂੰ ਦਿਖਾ ਦਿੰਨੀ ਆ।
ਡਿਜ਼ਾਈਨ ਚੈੱਕ ਕਰੋ ਜੀ, ਸਾਰੇ ਇੱਕ ਤੋਂ ਇੱਕ ਬਹੁਤ ਸੋਹਣੇ ਕਲਰ ਡਿਜ਼ਾਈਨਾਂ ਦੇ ਵਿੱਚ ਜਿਹੜੇ ਸੂਟ ਆਪਣੇ ਕੋਲੇ ਆਏ ਨੇ। ਪਸ਼ਮੀਨਾ ਸ਼ਿਮਰ ਜਿਹੜਾ ਇਹਦਾ ਸਟੱਫ ਰਹਿਣ ਵਾਲਾ ਜੀ, ਵਿਦਆਊਟ ਲਾਈਨਿੰਗ ਬਣਨ ਵਾਲਾ ਬੇਸ ਹੈ। ਲੇਸਿਸ ਵਗੈਰਾ ਨਾਲ ਡਿਜ਼ਾਈਨ ਕਰਾ ਸਕਦੇ ਹੋ, ਬਾਟਮ ਵੀ ਵਰਕ ਕਰਾ ਸਕਦੇ ਹੋ। ਕਲਰ ਵੀ ਇੰਨੇ ਪਿਆਰੇ ਆਏ ਨੇ, ਡਿਜ਼ਾਈਨ ਵੀ ਇੰਨੇ ਪਿਆਰੇ ਨੇ ਔਰ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ, ਪ੍ਰਾਈਸ ਵੀ ਬਹੁਤ ਜੈਨੂਅਨ ਹੈ। ਸਰਦੀ ਦੇ ਵਿੱਚ ਐਦਾਂ ਦੇ ਸੂਟ ਵੇਅਰ ਕਰਨ ਲਈ, ਤੁਸੀਂ ਐਦਾਂ ਦੇ ਸੂਟ ਲੈਣ ਲਈ ਮੇਰੇ ਪੇਜ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਐਦਾਂ ਦੀ ਵੀਡੀਓਜ਼ ਦੇਖਣ ਲਈ ਰੋਜ਼-ਰੋਜ਼ ਆਪਣਾ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕੇ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ, ਬਹੁਤ ਸੋਹਣੇ ਸੂਟਾਂ ਦੇ ਉੱਤੇ ਖਤਮ ਕਰਦੇ ਹਾਂ। ਜਿਹੜੀ ਭੈਣ ਵੀ ਲੈਣਾ ਚਾਹੁੰਦੇ ਹੋ, ਫਟਾਫਟ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ ਔਰ ਮੇਰੀ ਵੀਡੀਓ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।